ਹਰਦੋ ਥਲਿਆਂ ਵਾਲਾ ਆ ਮੁੰਡੇ ਦੇ ਕਹਿੰਦੇ ਨਾਨਕੇ ਪਿੰਡ ਮੱਲੀਆਂ ਦੇ ਵਿੱਚ। ਟੋਲੀ ਰੁਕੀ ਇੱਕ ਮਿੰਟ, ਟੋਲੀ ਇੱਕ ਮਿੰਟ ਰੁਕੀ ਬਾਈ, ਸੌਰੀ, ਮਾਫੀ ਚਾਹੁੰਦੇ ਆ। ਆਹ ਕੁਸ਼ਤੀ ਇੱਕ ਸਪੈਸ਼ਲ ਕੁਸ਼ਤੀ ਆ। ਉੱਠ ਉੱਠ ਜੰਮੂ ਵਾਲਿਆ, ਕਿੱਥੇ ਚੱਲਾਂ? ਕੀ ਹੋਇਆ? ਆ ਮਾਸਟਰ ਜੀ, ਆਹ ਦੇਖੋ ਕੀ ਬਣਦਾ। ਇੱਕ ਮਿੰਟ ਢੋਲੀ ਰੁਕ ਜਾ ਵੀਰ, ਬਾਬਾ ਰੁਕ ਜਾ। ਲੈ ਵੀ ਦਿਆਲ ਜੰਮੂ ਵਾਲਿਆ, ਅੱਜ ਭਾਜੀ ਮੋੜ ਇਹਨੂੰ, ਅੱਜ ਦਿਆਲ ਦੀ ਭਾਜੀ ਮੋੜ ਫਿਰ। ਸੁੱਖਾ ਜੀ ਦੇਖਿਓ ਧੌਣ ਨਾ ਤੋੜ ਦਵੇ। ਹਾਂ, ਛਡਾ ਦਿਓ, ਛਡਾ ਦਿਓ, ਇੱਕ ਵਾਰੀ ਛਡਾ ਦਿਓ। ਦਿਆਲ ਪਹਿਲਵਾਨ ਤੇ ਨਾਲ ਦੋ ਘੋਲ ਚੱਲਦੇ ਵਿੱਚ। ਢੋਲੀ ਇੱਕ ਮਿੰਟ ਰੁਕੀ। ਏ ਬੱਲੇ ਉਤਰੇ। ਸੁੱਖਾ ਜੀ ਕੀ ਕਹਿੰਦਾ ਹੈ? ਓ ਬੱਲੇ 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 ਬੱਲੇ, ਵਾਹ ਵੀ ਵਾਹ। ਲੈ ਵੀ ਦਿਆਲ ਹੋ ਤਕੜਾ, ਦਿਆਲ ਹੋ ਤਕੜਾ। ਦਿਆਲ ਨੂੰ ਤੇ ਏਦਾਂ ਮਰੋੜੀ ਜਾਂਦਾ ਮਾਸਟਰ ਜੀ, ਜਿੱਦਾਂ ਸਪੰਜ ਵਾਲੀ ਗੇਂਦ ਮਰੋੜੀ ਦੀ ਆ। ਆਓ ਵੇਖ ਲਓ, ਲੱਤਾਂ ਭਾਵੇਂ ਮੁੰਡੇ ਦੀਆਂ ਥੋੜੀਆਂ, ਪਰ ਹੌਸਲੇ ਪੂਰੇ ਬੁਲੰਦ ਆ। ਸੁੱਖਾ ਜੀ ਲਾਗੇ ਹੋ ਜਾਓ ਮਾੜੇ ਜਿਹੇ ਇਹਨਾਂ ਦੇ, ਲਾਗੇ ਹੋ ਜਾਓ ਇਹਨਾਂ ਦੇ। ਏ ਬੱਲੇ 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 ਬੱਲੇ। ਦਿਆਲ ਹਜੇ ਨਹੀਂ, ਹਜੇ ਨਹੀਂ ਜੰਮੂ ਵਾਲਿਆ। ਜੇ ਤੇ ਆ ਕੁਸ਼ਤੀ ਚੰਗੀ ਲੱਗੀ, ਇੱਕ ਵਾਰੀ ਤਾੜੀ ਮਾਰੋ ਇਹਨਾਂ ਮੁੰਡਿਆਂ ਵਾਸਤੇ ਯਾਰ ਜ਼ੋਰਦਾਰ। ਇਹ ਮੇਲਾ ਬਣਾਉਂਦੇ ਆ। ਓ ਬੱਲੇ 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 ਬੱਲੇ, ਸ਼ਾਕਾ ਲਾਕਾ ਬੂਮ। ਆਇਓ ਰੱਬਾ, ਹਜੇ ਨਹੀਂ ਗੱਲ ਬਣੀ, ਹਜੇ ਨਹੀਂ ਗੱਲ ਬਣੀ। ਟੋਲੀ ਇੱਕ ਮਿੰਟ ਮੇਰਾ ਵੀਰ ਬਾਬਾ। ਜੇ ਦਿਆਲ ਜਿੱਤਦਾ, ਜੇ ਦਿਆਲ ਭਲਵਾਨ ਜਿੱਤੂ ਤੇ ਮਾਸਟਰ ਕੁਲਵੰਤ ਸਿੰਘ ਜੀ ਵੱਲੋਂ 200 ਰੁਪਈਆ ਹੋ ਗਿਆ ਮਾਸਟਰ ਜੀ ਤੁਹਾਡੇ ਵੱਲੋਂ। ਜੇ ਦਿਆਲ ਜਿੱਤਿਆ ਤੇ 200 ਲੱਗ ਗਿਆ ਜੀ। ਵਾਹ ਵੀ ਵਾਹ, ਕਿਆ ਬਾਤਾਂ। ਨਹੀਂ ਵੀ ਨਹੀਂ, ਮਾਰਨਾ ਨਹੀਂ ਬਈ, ਜੰਮੂ ਵਾਲਿਆ ਮਾਰਨਾ ਨਹੀਂ ਮੁੰਡੇ ਦੇ ਬਈ। ਹਾਂ, ਛਡਾ ਦਈਏ ਇੱਕ ਵਾਰੀ ਫਿਰ, ਦੱਸੋ ਫਿਰ ਇੱਕ ਵਾਰੀ। ਵਾਹ ਵੀ ਵਾਹ। ਉਧਰ ਦੁਨੀਆ ਦਾ ਰੁਸਤਮ, ਦੁਨੀਆ ਦਾ ਮਹਾਨ ਮੱਲ, ਬਾਪੂ ਸਤਨਾਮ ਸਿੰਘ ਦਾ ਪੁੱਤ ਡੇਰੇ ਵਾਲਾ ਪੰਮਾ ਆ ਗਿਆ। ਪੰਮਿਆ ਭਾਜੀ ਆ ਭੱਜ ਕੇ ਅਖਾੜੇ 'ਚ ਇੱਕ ਵਾਰੀ। 200 ਤੋਂ ਵੱਧ ਮੋਟਰਸਾਈਕਲ ਜਿੱਤਣ ਵਾਲਾ, 200 ਮੈਨੂੰ ਲੱਗਦਾ 20 ਕੁ ਮੋਟਰਸਾਈਕਲ ਤੇ ਜਿੱਤੇ ਆ ਮੱਲ ਨੇ। ਕੁਲਵੰਤ ਸਿੰਘ ਜੀ, ਆ ਕਰਿਓ ਦਰਸ਼ਨ ਮੁੰਡੇ ਦੇ, ਬਾਪੂ ਸਤਨਾਮ ਸਿੰਘ ਦਾ ਪੁੱਤ।
ਡੇਰਾ ਬਾਬਾ ਨਾਨਕ ਦੀ ਧਰਤੀ ਨੂੰ ਬਿਲੋਂਗ ਕਰਦਾ, ਦੁਨੀਆ ਦੇ ਮਹਿੰਗੇ ਮਹਿੰਗੇ ਮੱਲਾਂ ਦੇ ਵਿੱਚ ਨਾਮ ਪੰਮਾ ਪਹਿਲਵਾਨ ਡੇਰਾ ਬਾਬਾ ਨਾਨਕ ਵਾਲਾ। ਵਾਹ ਓ ਪੰਮਿਆ, ਕਿ ਮੇਰੀ ਖੁੱਲ੍ਹ ਗਈ ਪਟਕ ਦੇਣੀ ਅੱਖ ਨੀ, ਗਲੀ ਦੇ ਵਿੱਚੋਂ ਪੰਮਾ ਪਹਿਲਵਾਨ ਲੰਘਿਆ। ਕਿ ਮੇਰੀ ਖੁੱਲ੍ਹ ਗਈ ਪਟਕ ਦੇਣੀ ਅੱਖ ਨੀ, ਗਲੀ ਦੇ ਵਿੱਚੋਂ ਬਾਪੂ ਸਤਨਾਮ ਸਿੰਘ ਦਾ ਪੁੱਤ ਪੰਮਾ ਲੰਘਿਆ ਵਾ। ਪੰਮੇ ਵੀਰ ਦਾ ਧੰਨਵਾਦ। ਨਾਲ ਹੀ ਮੋਤੀ ਚੱਲ ਅਖਾੜੇ 'ਚ ਭੱਜ ਕੇ ਤੂੰ ਵੀ। ਮੋਤੀ ਪਹਿਲਵਾਨ ਹਰਦੋ ਥਲਿਆਂ ਵਾਲਾ, ਦੀਪਾ ਜਨੌੜੀ ਵਾਲਾ ਆਵੇ ਭੱਜ ਕੇ ਅਖਾੜੇ 'ਚ। ਛਡਾ ਦਿਓ। ਆ ਜਾਓ ਵੀਰ, ਆ ਜਾਓ, ਆ ਲਓ ਫੜੋ ਜੀ, ਆ ਜਾਓ ਕਾਕੇ, ਆ ਜਾਓ ਪੁੱਤ, ਆ ਜਾਓ। ਭਾਜੀ ਟਾਈਮ ਇੰਨਾ ਕਿੱਥੇ ਆ, ਘੁਲੀ ਜਾ, ਘੁਲੀ ਜਾ ਭਰਾਵਾ, ਘੁਲ ਲਾ। ਜਿੰਨਾ ਚਿੱਤ ਕਰਦਾ ਘੁਲੀ ਜਾਓ। ਹਾਂ, ਦਿਆਲ ਨੇ ਥੋੜ੍ਹੀ ਜਿਹੀ ਦੁਨੀਆ ਹਿਲਾਤੀ ਆ। ਦਿਆਲ ਹੋ ਤਗੜਾ। ਓ ਬੱਲੇ ਓ ਤੇਰੇ ਜੰਮੂ ਵਾਲਿਆ, ਖੜਾ ਹੋ ਉੱਠ ਕੇ ਇੱਕ ਵਾਰੀ, ਕਿੱਥੇ ਚੱਲਾ ਆ? ਦਿਆਲ ਫੜ, ਫੜ ਇੱਕ ਵਾਰੀ। ਇਹ ਆ, ਹਟ ਜਾਓ ਪਿੱਛੇ, ਹਟ ਜਾਓ ਪਿੱਛੇ। ਦਿਆਲ ਆ ਗਿਆ, ਦਿਆਲ ਵੇ ਉੱਠ, ਉੱਠ ਜੰਮੂ ਵਾਲਿਆ ਉੱਠ ਬਈ। ਇਹ ਸਪੈਸ਼ਲ ਕੁਸ਼ਤੀ ਆ, ਸਾਡੇ ਜੇਈ ਸਾਹਿਬ ਕਹਿੰਦੇ ਇਹ ਕਰਾਉਣੀ ਕਰਾਉਣੀ ਆ ਕੁਸ਼ਤੀ। ਹਾਂ, ਜਿਹੜੀ ਉਹ ਲੱਤ ਜਿਹੀ ਮਾਰਦਾ ਉਹਦੇ ਵਿੱਚ ਕੁਛ ਹੈਗਾ। ਜੇਈ ਸਾਹਿਬ ਚੈੱਕ ਕਰੋ ਤਾਂ ਕੀ ਹੈ ਲੱਤ ਦੇ ਵਿੱਚ, ਸਰੀਆ ਸੂਰੀਆ ਤਾਂ ਨਹੀਂ ਪਾਇਆ ਕਿਤੇ? ਪਤਾ ਵੀ ਕੋਈ ਨਹੀਂ ਜੀ, ਕਿਤੇ ਸਰੀਆ ਤਾਂ ਨਹੀਂ ਪਾਇਆ। ਓ ਬੱਲੇ, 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 ਬੱਲੇ। ਓ ਧੌਣ ਨਾ ਮਰੋੜ ਉਹਦੀ ਓਏ। ਆਇਓ। ਓ ਧੌਣ ਛੱਡ ਦੇ। ਏ ਬੱਲੇ, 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 ਬੱਲੇ ਦਿਆਲ। ਵੱਡਾ ਭਰਾ ਰੁਪਿੰਦਰ ਭੰਗੂ ਕਹਿੰਦਾ, ਆ 500 ਰੁਪਈਆ ਦਿਆਲ ਨੂੰ ਦੇ ਦੀਂ ਰੰਗੀਲਿਆ, ਜਿਹਨੇ ਧੌਣ ਫੜੀ ਆ। ਵੱਡਾ ਭਰਾ ਜਿਹਦੇ ਵੱਲੋਂ 500 ਪੁੱਜਿਆ ਦਿਆਲ ਵਾਸਤੇ।
ਅੱਛਾ, ਇੱਕ ਪਰਚੀ ਪਹਿਲੇ ਵੀ ਤੁਹਾਡੇ ਕੋਲ ਸੀਗੀ।
ਬਾਬਾ ਰੁਕ, ਤੂੰ ਵੀ ਰੁਕੀਂ ਮਾੜਾ ਜਿਹਾ। ਬਾਬਾ, 1 ਮਿੰਟ ਰੁਕ ਜਾ। ਰੁਪਿੰਦਰ ਭੰਗੂ ਭਾਜੀ ਵੱਲੋਂ ਦਿਆਲ ਆ 500 ਰੁਪਈਆ ਵੀਰ ਤੇਰੇ ਵਾਸਤੇ ਪੁੱਜਿਆ। 1 ਮਿੰਟ, ਖੜਾ ਹੋ ਉੱਠ ਕੇ ਇੱਕ ਵਾਰੀ। ਖੜਾ ਹੋ, ਖੜਾ ਹੋ। 1 ਮਿੰਟ ਬਾਬਾ ਰੁਕ ਜਾ ਯਾਰ। ਜੰਮੂ ਵਾਲਿਆ ਇੱਕ ਵਾਰੀ ਘੁਲ ਲਾ ਹੋਰ।
ਨਹੀਂ ਭਰਾਵਾ ਯਾਰ, ਯਾਰ ਗੱਲ ਕਰ ਦਾ ਯਾਰ ਮੈਂ।
ਹਾਂ, ਕਹਿੰਦਾ ਮੇਰਾ ਧੌਣ ਮੇਰੇ, ਆ ਤਾੜੀ ਮਾਰੋ ਇਹਨਾਂ ਵਾਸਤੇ ਬਈ। ਧੰਨਵਾਦ ਬਈ। ਆ ਅਲੀ ਪਹਿਲਵਾਨ ਹੱਥ ਖੜਾ ਕਰੇ, ਅਲੀ ਤੇ ਸੋਨੂ, ਕਰੋ ਘੋਲ ਸ਼ੁਰੂ ਜੀ।
ਬਿਲਕੁਲ ਚਲਾਂਗ ਟੋਲ ਪਲਾਜ਼ੇ ਦੇ ਲਾਗੇ, ਬਿਲਕੁਲ ਜਿੱਥੋਂ ਦੀ ਕਹਿੰਦੇ ਰੇਲ ਗੱਡੀ ਲੰਘਦੀ ਹੈ ਨਾ, ਉੱਥੇ ਵਸਿਆ ਹੋਇਆ ਪਿੰਡ, ਪਿੰਡ ਜਹੂਰਾ। ਹੋਏ ਆ ਕੁਲਦੀਪ ਤੇ ਵੀ ਕੁਲਦੀਪ, ਹਾਂ, ਤਿਆਰੀ ਕਰ ਲਾ ਵੀਰ ਮੇਰਾ। ਪਰਚੀ ਮੇਰੇ ਕੋਲ ਇਕੱਲੇ ਮੱਲਾਂ ਦੇ ਨਾਲ ਜੁੜਨ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਕਿਉਂਕਿ ਭਲਵਾਨਾਂ ਦਾ ਪਿੰਡ ਹੈ, ਭਲਵਾਨਾਂ ਦਾ ਇਲਾਕਾ ਹੈ ਮਿੱਤਰੋ। ਪਿੱਲਾ ਵੀਰੇ, ਕਰ ਲਾ ਤਿਆਰੀ ਮੇਰਾ ਵੀਰ। ਰਮਜ਼ਾਨ ਵਾਲੇ, ਉਹਨਾਂ ਦਾ ਬੇਟਾ ਆ। ਭਲਵਾਨ ਜੀ, ਇੰਨਾ ਟਾਈਮ ਨਹੀਂ ਆ ਸਾਡੇ ਕੋਲ। ਕੋਈ ਪੁੱਠਾ ਸਿੱਧਾ ਦਾਅ ਮਾਰ ਕੇ ਤੇ ਬਾਹਰ ਹੋਇਓ ਦਮਾਦਮ। ਏਦਾਂ ਨਹੀਂ ਚੰਗਾ ਲੱਗਦਾ। ਇੱਥੇ ਤੁਸੀਂ ਆ ਕੇ ਕਹਿੰਦੇ ਆਪਾਂ ਘੁਲੇ ਬਹੁਤ, ਏਦਾਂ ਨਹੀਂ ਚੰਗਾ ਲੱਗਦਾ। ਦਾਅ ਮਾਰੋ ਮੇਰਾ ਵੀਰ। ਹਾਂ, ਆਹ ਹੋਈ ਨਾ ਗੱਲ, ਆ ਭੱਜ ਕੇ ਇੱਧਰ। ਇਹ ਆ ਸਵਾਦ ਆ। ਅਲੀ, ਪਰਚੀ ਲੈ ਜਾ ਪੁੱਤ, ਆ ਜਾ। ਹਾਂ, ਅਲੀ, ਪਰਚੀ ਲੈ ਜਾ।
ਰੁਪਿਆ। ਇੱਕ ਆਪਣੇ ਬੜਾ ਪਿਆਰਾ ਮਿੱਤਰ ਆ ਸੁਖਚੈਨ ਸਿੰਘ, 5000 ਰੁਪਿਆ ਸਾਡੇ ਵੱਲੋਂ ਭੇਜਿਆ ਗਿਆ ਛਿੰਝ ਲਈ। ਨਾਸੀ ਜਿਹੜੇ ਅਮਰੀਕਾ ਵਾਲਾ, ਉਹਦੇ ਨੂੰ ਵੀ 5000 ਰੁਪਿਆ ਭੇਜਿਆ ਗਿਆ ਹੈ। ਆਪਣੇ ਅਜੀਤ ਮਸੀਹ ਮੇਰੇ ਦੇ ਉੱਤੇ ਆ, ਜਿਹਦੀ ਦੁਕਾਨ ਹੈਗੀ ਆਪਣੇ ਚਲਾਂਗ, ਉਹਦੇ ਵੱਲੋਂ ਵੀ।
ਇਹ ਪੰਜਾਬ ਦੀਆਂ ਬੱਚੀਆਂ। ਸ਼ਨੀ ਪਹਿਲਵਾਨ ਜੰਮੂ, ਘੋਲ ਸ਼ੁਰੂ ਕਰ ਦਿਓ ਵੀਰ ਜੀ, ਕਰਾ ਦਿਓ ਘੋਲ ਸ਼ੁਰੂ। ਜੀ, ਪਿੰਡ ਕਲਿਆਣਪੁਰ ਵਾਲੇ, 11,000 ਰੁਪਇਆ ਸਾਡੇ ਛਿੰਝ ਕਮੇਟੀ ਦੇ ਮੈਂਬਰਾਂ ਵੱਲੋਂ ਇਹਨਾਂ ਬੱਚੀਆਂ ਨੂੰ, ਇਹਨਾਂ ਕੋਚ ਸਾਹਿਬ ਹੋਣਾਂ ਵਾਸਤੇ, ਰੰਗੀਲੇ ਵਾਸਤੇ ਬਹੁਤ ਸਾਰਾ ਮਾਣ
ਪ੍ਰਾਪਤ ਕਰਨ।
हाँ जी सर, आपका नाम?
ਬਲਜੀਤ ਸਿੰਘ।
जो सर जहूरा पिंड में जो करवाए जा रहे हैं, इसके बारे में सर आप क्या कहना चाहते हैं?
ਅਸੀਂ ਇਹ ਪਿੰਡ ਜਹੂਰੇ ਦੇ ਵਿੱਚ ਪੰਜਵਾਂ ਛਿੰਝ ਦੰਗਲ ਕਰਵਾ ਰਹੇ ਹਾਂ, ਜਿਹਦੇ ਵਿੱਚ ਅਸੀਂ ਹਰ ਸਾਲ ਦੇ ਸਾਲ ਬੜੇ ਧੂਮ ਧਮੱਕੇ ਨਾਲ ਹੀ ਛਿੰਝ ਕਰਵਾਉਂਦੇ ਹਾਂ। ਉਹਦੇ ਵਿੱਚ ਸਾਡਾ ਪਿੰਡ ਵਾਲਿਆਂ ਦਾ ਬੜਾ ਸਹਿਯੋਗ ਰਹਿੰਦਾ ਹੈ ਕਿ ਸਾਰੇ ਰਲ ਮਿਲ ਕੇ ਆਪਾਂ ਛਿੰਝ ਕਰਵਾਉਂਦੇ ਹਾਂ, ਕਿ ਉਹਦੇ ਵਿੱਚ ਮਾਸਟਰ ਕੁਲਵੰਤ ਸਿੰਘ ਜੀ, ਕੁਲਵੰਤ ਸਿੰਘ, ਹੋਰ ਸਾਡੇ ਪਤਵੰਤੇ ਸੱਜਣ ਜਿਹੜੇ ਇੱਥੇ ਹੈਗੇ ਨੇ, ਜਿਹੜੇ ਉਹ ਬਹੁਤ ਇਹਦੇ ਚ ਲੰਬੜਦਾਰ ਸਰਬਜੀਤ ਸਿੰਘ ਮਾਸਟਰ ਜੀ, ਉਹ ਵੀ ਕਾਫੀ ਸਹਿਯੋਗ ਕਰਦੇ ਨੇ। ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਅੱਗੇ ਚਾਹੁੰਦੇ ਹਾਂ ਕਿ ਸਾਡਾ ਦੰਗਲ ਜਿਹੜਾ ਪੰਜਾਬ ਦੇ ਵਿੱਚ ਇੱਕ ਨੰਬਰ ਦਾ ਬਣੇ, ਕਿ ਅਸੀਂ ਅੱਗੇ ਤੋਂ ਹੋਰ ਵੀ ਵੱਡਾ ਉਪਰਾਲਾ ਕਰਾਂਗੇ ਕਿ ਇਸੇ ਤਰ੍ਹਾਂ ਹੀ ਸਾਡੇ ਦੰਗਲ ਜਿਹੜਾ ਉਹਦੇ 'ਚ ਇੱਕ ਨੰਬਰ ਦੇ ਭਲਵਾਨ ਅਸੀਂ ਬੁਲਾਈਏ, ਤਾਂ ਜੋ ਸਾਡਾ ਪੂਰੇ ਇੰਡੀਆ ਦੇ ਵਿੱਚ ਸਾਡਾ ਨਾਂ ਬਾਹਰ ਵੀ ਪਤਾ ਲੱਗੇ ਕਿ ਜਹੂਰੇ ਦੇ ਬਾਹਰ। ਮੈਂ ਇੱਕ ਹੋਰ ਬੇਨਤੀ ਕਰਦਾ NRI ਵੀਰਾਂ ਨੂੰ ਖਾਸ ਕਰਕੇ ਜਹੂਰੇ ਦੇ NRI ਵੀਰਾਂ, ਕਲਿਆਣਪੁਰ ਦੇ ਇਲਾਕੇ ਦੇ NRI ਵੀਰਾਂ ਨੂੰ, ਉਹਨਾਂ ਨੂੰ ਚਾਹੀਦਾ ਹੈ ਕਿ ਹਰ ਸਾਲ ਦੇ ਸਾਲ ਇੱਕ ਸਾਡੀ ਕਮੇਟੀ ਜਿਹੜੀ ਕੋਈ ਸਾਂਝੀ ਹੈਗੀ ਹੈ, ਉਹਦੇ ਵਿੱਚ ਮਤਲਬ ਕਿ ਪੈਸੇ ਕੋਈ ਜੋ ਵੀ ਤਿਲ ਫੁੱਲ ਹੈਗਾ ਉਹ ਭੇਜਿਆ ਕਰਨ, ਤਾਂ ਜੋ ਅਸੀਂ ਇਹ ਤੋਂ ਵੱਡਾ ਦੰਗਲ ਔਰ ਕਬੱਡੀ ਦੀਆਂ ਕਰਵਾ ਸਕੀਏ, ਕਬੱਡੀ ਅਸੀਂ ਪੰਜਾਬ ਤੱਕ ਲੈ ਕੇ ਜਾ ਸਕੀਏ ਕਿ ਇਹਦੇ ਨਾਲ ਕਿ ਬੱਚਿਆਂ ਦਾ ਭਵਿੱਖ ਵੀ ਬਚ ਸਕਦਾ ਹੈ, ਬੱਚੇ ਸਿਹਤਮੰਦ ਹੋਣਗੇ ਤੇ ਸਾਡਾ ਸਮਾਜ ਵੀ ਤੇ ਸਾਡਾ ਦੇਸ਼ ਵੀ ਸਿਹਤਮੰਦ ਬਣੇਗਾ। ਮੈਂ ਇੰਨਾ ਹੀ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਬੱਚਿਆਂ ਵੱਲ ਖਾਸ ਕਰਕੇ ਖਿਆਲ ਦਿਓ। ਅਸੀਂ ਬੱਚਿਆਂ ਦੀ ਆਪ ਵੀ ਦੇਖ ਰੇਖ ਕਰਨੀ ਚਾਹੁੰਦੇ ਹਾਂ ਕਿ ਬੱਚੇ ਆਉਣ ਅੱਗੇ, ਅਸੀਂ ਉਹਨਾਂ ਦੀ ਖੁਰਾਕ ਵੀ ਦੇਵਾਂਗੇ, ਸਾਡੇ ਕੋਲ ਜੋ ਕੋਈ ਮੰਗਣ ਕਰਨ ਨੂੰ ਤਿਆਰ ਹਾਂ। ਬਟ ਕੁਝ ਬੱਚਿਆਂ ਨੂੰ ਵੀ ਆਪਾਂ ਇਹੋ ਬੇਨਤੀ ਕਰਦੇ ਹਾਂ ਕਿ ਅੱਗੇ ਆਉਣ, ਮਾੜੇ ਕੰਮਾਂ ਤੋਂ ਪਿੱਛੇ ਹਟ ਕੇ ਤੇ ਅੱਗੇ ਖੇਡਾਂ ਵੱਲ ਧਿਆਨ ਦੇਣ। ਬਾਕੀ thank you.
ਨਗਰ ਵਿੱਚ ਜੋ ਵੀ ਕੁਸ਼ਤੀ ਮੁਕਾਬਲਾ ਹੋ ਰਿਹਾ ਹੈ, ਪਿੰਡ ਦੀ ਸਹਿਯੋਗ ਨਾਲ ਤੇ ਕਮੇਟੀ ਦੇ ਸਹਿਯੋਗ ਨਾਲ ਜੋ ਵੀ ਕਰਾ ਰਿਹਾ, ਬਹੁਤ ਵਧੀਆ ਕਰਾ ਰਿਹਾ ਹੈ। ਇਸ ਤਰ੍ਹਾਂ ਹੀ ਕਬੱਡੀ ਟੂਰਨਾਮੈਂਟ, ਜਦੋਂ ਵੀ ਕੁਸ਼ਤੀ ਮੁਕਾਬਲੇ, ਕੋਈ ਵੀ ਖੇਡਾਂ ਹੋਣਗੀਆਂ, ਇਹ ਪਿੰਡ ਦੇ ਨੌਜਵਾਨ ਨਾਲੇ ਨਸ਼ਿਆਂ ਤੋਂ ਰਹਿਤ ਹੋਣਗੇ ਤੇ ਇਸ ਤਰ੍ਹਾਂ ਸਾਡੇ ਪਿੰਡ ਦੀ ਖੁਸ਼ਹਾਲੀ, ਤਰੱਕੀ ਵਧੇਗੀ। ਮੈਂ ਵੱਧ ਤੋਂ ਵੱਧ ਇਹੀ ਬੇਨਤੀ ਕਰਦਾ ਆਪਣੇ ਪਿੰਡ ਦੇ ਨਗਰ ਨੂੰ, ਮੋਹਤਬਰ ਬੰਦਿਆਂ ਨੂੰ, ਪੰਚਾਇਤ ਗ੍ਰਾਮ ਨੂੰ, ਜਹੂਰੇ ਨੂੰ ਵੀ, ਵੀ ਤੁਸੀਂ ਵੱਧ ਤੋਂ ਵੱਧ ਖੇਡਾਂ ਵੱਲ ਰੁਝਾਨ ਦਿਆ ਕਰੋ ਤੇ ਆਪਣੇ ਨਾਲ ਹੀ ਹੋ ਕੇ ਆਪਣੇ ਪਿੰਡ ਨੂੰ ਤਰੱਕੀ ਦੇ ਗਾਂਹ ਤੱਕ ਲੈ ਕੇ ਜਾਈਏ। ਤੁਹਾਨੂੰ ਮੈਂ ਬਹੁਤ ਹੀ ਸਹਿਯੋਗ ਦੀ ਇੱਕ ਗੱਲ ਕਹਿਣਾ ਚਾਹੁੰਦਾ ਵੀ NRI ਵੀਰ ਆਪਣਾ ਵੱਧ ਚੜ੍ਹ ਕੇ ਪਿੰਡ ਦੇ ਵਿਕਾਸ ਲਈ ਤੇ ਪਿੰਡ ਦੀਆਂ ਖੇਡਾਂ ਲਈ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਵੇ ਤੇ ਇਸੇ ਤਰ੍ਹਾਂ ਸਾਡਾ ਪਿੰਡ ਵਧੇ ਫੁੱਲੇ, ਅੱਗੇ ਵਧੇ, ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हाँ जी मैडम, आपका नाम?
मैं कविता कोच, हरियाणा से, कुरुक्षेत्र से बिलोंग करती हूँ।
हाँ जी, जो आज यहाँ जहूरा पिंड गांव में आए हो, वो जो हॉल दंगल करवाए जा रहे हैं, इसके बारे में आप क्या कहना चाहते हो?
मैम, सबसे पहले तो मैं इन गांव वासियों के, जहूरा पिंड के, जिन्होंने हमें इनवाइट किया, लड़कियों को मोटिवेशन की, मैं उनको thank you so much कहना चाहूंगी। जैसे कि हमारे कमेंट्री भाई हैं, जिन्होंने लड़कियों के बारे में बहुत अच्छी बात कही है कि बेटी बचाओ बेटी पढ़ाओ, बोलने से नहीं होता, करके दिखाने से होता है। और मैं अपनी बेटियां लेके आई, मैं यही चाहती हूँ कि इस गांव की भी जो बच्ची हैं, जो खेल को आगे बढ़ाना चाहते हैं, प्लीज अपनी बेटियों को आगे लेके आओ, क्योंकि बेटियां वो कर सकती हैं जो बेटे करते हैं।
जैसे कि नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हो?
मैम, मैं ये कहना चाहूंगी सभी पेरेंट्स से, अगर आप बच्चों को नशे पीने से, आप देख रहे हो आजकल फोन ज्यादा यूज हो रहा है, क्योंकि उनके पास कुछ काम नहीं है, स्कूल से आने के बाद वो फ्री रहते हैं तो वो फोन देखेंगे ऑटोमेटिक। अगर आप बच्चे को स्पोर्ट्स में डालते हैं तो बच्चा स्पोर्ट्स में बिजी होगा, उससे दो बेनिफिट होंगे। एक तो उनकी डाइट अच्छी खुलेगी, उन्हें खाना अच्छा मिलेगा, और एक उनकी जो बॉडी फिटनेस है वो सही रहेगी, जिससे कि उनकी जो आने वाली एज है वो ज्यादा बढ़ के आएगी। क्योंकि आप देख रहे हो बच्चों का डाइट बहुत कम हो गया है। वो हम अपने टाइम में मैम चार पांच रोटी खाते थे, क्योंकि हम खेलते थे, मिट्टी में खेलते थे, तो हमारा उसमें पसीना निकलता था, तो हमारी डाइट अच्छी रहती थी। लेकिन आजकल के बच्चे क्या करते हैं, स्कूल से आते हैं, फ्री रहते हैं, फोन यूज करते हैं, तो मैम वो डायरेक्शन खत्म हो चुकी है। तो सभी पहलवान से कहूंगी कि जरूरी नहीं है हार जीत पे कोई जरूरत नहीं है, अपने बच्चों की फिटनेस के लिए एक ये नशे पत्ते से दूर करने के लिए अपने बच्चे को, हर एक बच्चे को, चाहे उसमें लड़का हो चाहे लड़की, उसे गेम में रखें।
अपनी बहनों को आप क्या मैसेज देना चाहते हो?
मैम, मैं मैसेज देना चाहूंगी, जैसे ये मेरी बेटी हिमानी है मैम, ये ऐसा नहीं है कि स्टडी में नहीं है, ये नॉन मेडिकल कर रही है और ये बच्ची आज अपने इंटर कॉलेज में भी और महाकुंभ में भी इसका मेडल आया हुआ है। तो इसकी मेहनत अभी दिख रही है कि मेडल आ चुका है, लेकिन इसकी ये 5 साल की मेहनत है। मैं सबको यही मैसेज देना चाहूंगी कि बेटा बेटी से कम नहीं होता। प्लीज सभी अपने बच्चों को आगे बढ़ाएं, बच्चों को आगे बढ़ाएं और इस गेम में, प्रतियोगिता में आगे बढ़ाएं।
ਨਹੀਂ ਕਰਾਉਂਦੇ ਨਹੀਂ ਪਹਿਲਾਂ।